ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ। ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ। ਮੈਂ ਦਰ ਦਰ ਭਟਕਦੀ ਹਾਂ, ਮੈਂ ਦਰ ਦਰ ਭਟਕਦੀ ਹਾਂ, ਮੈਨੂੰ ਕਿਤੇ ਮਿਲੀ ਨਾ ਟੋਈ। ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ। ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ। ਗੁਰੂ ਮੇਰਾ ਹੈ ਫੁੱਲ ਗੁਲਾਬੀ, ਗੁਰੂ ਮੇਰਾ ਹੈ ਫੁੱਲ ਗੁਲਾਬੀ, ਗੁਰੂ ਮੇਰਾ ਹੈ ਫੁੱਲ ਗੁਲਾਬੀ, ਗੁਰੂ ਮੇਰਾ ਹੈ ਫੁੱਲ ਗੁਲਾਬੀ। ਮੈਂ ਨਿਤ ਲਵਾਂ ਖੁਸ਼ਬੋਈ ਨੀ ਸਈਓ ਗੁਰੂ ਬਿਨਾ ਨਾ ਟੋਈ। ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ। ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ। ਗੁਰੂ ਮੇਰਾ ਹੈ ਨੂਰ ਦਾ ਚਸ਼ਮਾ, ਗੁਰੂ ਮੇਰਾ ਹੈ ਨੂਰ ਦਾ ਚਸ਼ਮਾ, ਗੁਰੂ ਮੇਰਾ ਹੈ ਨੂਰ ਦਾ ਚਸ਼ਮਾ, ਗੁਰੂ ਮੇਰਾ ਹੈ ਨੂਰ ਦਾ ਚਸ਼ਮਾ। ਮੈਂ ਤੁਰਤ ਰੋਸ਼ਨ ਹੋਈ ਨੀ ਸਈਓ ਗੁਰੂ ਬਿਨਾ ਨਾ ਟੋਈ। ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ। ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ। ਮੈਂ ਮੇਰੀ ਨੇ ਗੁਰੂ ਤਾਰਿਆ, ਮੈਂ ਮੇਰੀ ਨੇ ਗੁਰੂ ਤਾਰਿਆ, ਮੈਂ ਮੇਰੀ ਨੇ ਗੁਰੂ ਤਾਰਿਆ, ਮੈਂ ਮੇਰੀ ਨੇ ਗੁਰੂ ਤਾਰਿਆ। ਮੇਰੀ ਮੈਂ ਵਿੱਚ ਤੂੰ ਤੂੰ ਹੋਈ ਨੀ ਸਈਓ ਗੁਰੂ ਬਿਨਾ ਨਾ ਟੋਈ। ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ। ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ। ਗੁਰੂ ਜਿਨ੍ਹਾਂ ਦੇ ਹੋਣ ਸਹਾਈ, ਗੁਰੂ ਜਿਨ੍ਹਾਂ ਦੇ ਹੋਣ ਸਹਾਈ, ਗੁਰੂ ਜਿਨ੍ਹਾਂ ਦੇ ਹੋਣ ਸਹਾਈ, ਗੁਰੂ ਜਿਨ੍ਹਾਂ ਦੇ ਹੋਣ ਸਹਾਈ। ਉਹਨਾਂ ਨੂੰ ਜਮਾਂ ਦਾ ਡਰ ਨਾ ਕੋਈ ਨੀ ਸਈਓ ਗੁਰੂ ਬਿਨਾ ਨਾ ਟੋਈ। ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ। ਮੈਂ ਗੁਰੂ ਦੀ ਕਮਲੀ ਹਾਂ ਨੀ ਸਈਓ ਸਾਰ ਨ ਮੈਨੂੰ ਕੋਈ।
ਮੈਂ ਦਰ ਦਰ ਭਟਕਦੀ ਹਾਂ, ਮੈਂ ਦਰ ਦਰ ਭਟਕਦੀ ਹਾਂ, ਮੈਨੂੰ ਕਿਤੇ ਮਿਲੀ ਨਾ ਟੋਈ। ਮੈਂ ਗੁਰੂ ਦੀ ਕਮਲੀ ਹਾਂ, ਨੀ ਸਈਓ ਸਾਰ ਨ ਮੈਨੂੰ ਕੋਈ। ਮੈਂ ਗੁਰੂ ਦੀ ਕਮਲੀ ਹਾਂ, ਨੀ ਸਈਓ ਸਾਰ ਨ ਮੈਨੂੰ ਕੋਈ।